Sahitak Sanjh ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਮਸਕਾਰ। ਅੱਜ ਦਾ ਪੁਸਤਕ ਚਰਚਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਆਪਾਂ ਕੇਸਰ ਕਰਮਜੀਤ ਦੇ ਗਜ਼ਲ ਸੰਗ੍ਰਹਿ ਨਦੀਏ ਤੇਰਾ ਕੀ ਸਿਰਨਾਵਾਂ ਬਾਰੇ ਗੱਲਬਾਤ ਕਰਾਂਗੇ। ਨਦੀਏ ਤੇਰਾ ਕੀ ਸਿਰਨਾਵਾਂ ਕੇਸਰ ਕਰਮਜੀਤ ਦਾ ਦੂਜਾ ਗਜ਼ਲ ਸੰਗ੍ਰਹਿ ਹੈ। ਇਸ ਤੋਂ ਪਹਿਲਾਂ ਉਸ ਦਾ ਪਹਿਲਾ ਗਜ਼ਲ ਸੰਗ੍ਰਹਿ ਦਿਨ ਢਲੇ ਦੋ ਹਜ਼ਾਰ ਤੇਈ ਵਿੱਚ ਪ੍ਰਕਾਸ਼ਿਤ ਹੋਇਆ ਸੀ, ਜਿਸ ਨਾਲ ਉਸ ਦਾ ਨਾਮ ਪਰਪੱਕ ਸ਼ਾਇਰਾਂ ਵਿੱਚ ਸ਼ੁਮਾਰ ਹੋ ਗਿਆ ਸੀ। ਇਸ ਗਜ਼ਲ ਸੰਗ੍ਰਹਿ ਵਿੱਚ ਕੁੱਲ ਤਰੇਹਠ ਗਜ਼ਲਾਂ ਹਨ। ਕੇਸਰ ਕਰਮਜੀਤ ਜਿੱਥੇ ਆਪਣੀਆਂ ਗਜ਼ਲਾਂ ਦੇ ਸ਼ੇਰਾਂ ਰਾਹੀਂ ਰਾਜਨੀਤਿਕ, ਆਰਥਿਕ ਅਤੇ ਸਮਾਜਿਕ ਮਸਲਿਆਂ ਤੇ ਗੱਲ ਕਰਦਾ ਹੈ, ਉੱਥੇ ਮਨੁੱਖੀ ਮਨ ਦੇ ਕੋਮਲ ਅਹਿਸਾਸ ਵੀ ਉਸ ਦੇ ਸ਼ੇਰਾਂ ਵਿੱਚੋਂ ਸਾਫ਼ ਵਿਖਾਈ ਦਿੰਦੇ ਹਨ। ਜੇ ਅਧਿਆਤਮਵਾਦ ਦੀ ਗੱਲ ਕਰੀਏ ਤਾਂ ਉਹ ਆਪਣੇ ਸ਼ੇਰਾਂ ਵਿੱਚ ਮਨੁੱਖ ਦੇ ਅੰਦਰਲੇ ਚਾਨਣ ਦੀ ਗੱਲ ਕਰਦਾ ਹੈ। ਉਸ ਦੀਆਂ ਗਜ਼ਲਾਂ ਨੂੰ ਵਾਚਦਿਆਂ ਤੁਸੀਂ ਉਸ ਦੀ ਵਿਦਵਤਾ ਦੇ ਦਰਸ਼ਨ ਵੀ ਕਰਦੇ ਹੋ। ਉਸਨੇ ਆਪਣੇ ਸ਼ੇਰਾਂ ਦੀ ਲੋੜ ਅਨੁਸਾਰ ਉਰਦੂ, ਫਾਰਸੀ ਅਤੇ ਸੰਸਕ੍ਰਿਤ ਦੇ ਲਫ਼ਜ਼ ਵੀ ਇਸਤੇਮਾਲ ਕੀਤੇ ਹਨ, ਜਿਸ ਤੋਂ ਪਤਾ ਲੱਗਦਾ ਹੈ ਕਿ ਉਸਨੇ ਬਹੁਤ ਸਾਰੀਆਂ ਪੁਸਤਕਾਂ ਦਾ ਅਧਿਐਨ ਕੀਤਾ ਹੋਇਆ ਹੈ। ਨਦੀਏ ਤੇਰਾ ਕੀ ਸਿਰਨਾਵਾਂ ਦੀਆਂ ਗਜ਼ਲਾਂ ਵਿੱਚੋਂ ਕੇਸਰ ਕਰਮਜੀਤ ਦਾ ਗਿਆਨ, ਜ਼ਿੰਦਗੀ ਦਾ ਅਨੁਭਵ ਅਤੇ ਸਮਾਜ ਪ੍ਰਤੀ ਉਸਦਾ ਨਜ਼ਰੀਆ ਸਾਫ਼ ਪ੍ਰਗਟ ਹੁੰਦਾ ਹੈ। ਤੁਸੀਂ ਵੀ ਇਸ ਗਜ਼ਲ ਸੰਗ੍ਰਹਿ ਦੀਆਂ ਗਜ਼ਲਾਂ ਨੂੰ ਮਾਣ ਸਕਦੇ ਹੋ। ਇੱਥੇ ਨਦੀਏ ਤੇਰਾ ਕੀ ਸਿਰਨਾਵਾਂ ਵਿੱਚੋਂ ਕੁਝ ਸ਼ੇਰ ਤੁਹਾਡੀ ਨਜ਼ਰ ਹਨ। ਹੁਣ ਨੂੰ ਕਦੋਂ ਦਾ ਖੋ ਲਿਆ, ਕੱਲ੍ਹ ਨੂੰ ਉਡੀਕਦੇ। ਹੁਣ ਨੂੰ ਕਦੋਂ ਦਾ ਖੋ ਲਿਆ, ਕੱਲ੍ਹ ਨੂੰ ਉਡੀਕਦੇ। ਕਿਸ ਜ਼ਿੰਦਗੀ ਨੂੰ ਲੋਚਦੇ ਜੀਵਨ ਚਲਾ ਗਿਆ। ਇੱਕ ਹੋਰ ਸ਼ੇਰ ਦੇਖੋ। ਚਲੋ ਦੀਵਾ ਮੁਹੱਬਤ ਦਾ ਤੇਰੇ ਦਰ ਬਾਲ ਚੱਲਦੇ ਹਾਂ। ਚਲੋ ਦੀਵਾ ਮੁਹੱਬਤ ਦਾ ਤੇਰੇ ਦਰ ਬਾਲ ਚੱਲਦੇ ਹਾਂ। ਕਰਾਂਗੇ ਕੀ ਕਿਨਾਰੇ ਦਾ, ਨਦੀ ਦੇ ਨਾਲ ਚੱਲਦੇ ਹਾਂ। ਇੱਕ ਹੋਰ ਬੜਾ ਖੂਬਸੂਰਤ ਸ਼ੇਰ ਹੈ।
ਜ਼ਰੂਰਤ ਮੁਤਾਬਕ ਦੁਆ ਨੇ ਬਦਲਦੇ, ਜ਼ਰੂਰਤ ਮੁਤਾਬਕ ਦੁਆ ਨੇ ਬਦਲਦੇ, ਨਹੀਂ ਆਪ ਬਦਲੇ ਖੁਦਾ ਨੇ ਬਦਲਦੇ। ਇੱਕ ਹੋਰ ਸ਼ੇਰ ਦੇਖੋ। ਵਿਚਾਲੇ ਉਸ ਦੇ ਮੇਰੇ ਕੋਈ ਨਾ ਫਾਸਲਾ ਮਿਲਿਆ, ਵਿਚਾਲੇ ਉਸ ਦੇ ਮੇਰੇ ਕੋਈ ਨਾ ਫਾਸਲਾ ਮਿਲਿਆ, ਸਮੁੰਦਰ ਤੱਕ ਗਿਆ ਦਰਿਆ ਨਾ ਮੁੜ ਕੇ ਥੋਹ ਪਤਾ ਮਿਲਿਆ। ਅੱਸੀ ਪੰਨਿਆਂ ਦੀ ਇਸ ਪੁਸਤਕ ਨੂੰ ਪ੍ਰਤੀਕ ਪਬਲੀਕੇਸ਼ਨ ਪਟਿਆਲਾ ਨੇ ਪ੍ਰਕਾਸ਼ਿਤ ਕੀਤਾ ਹੈ ਅਤੇ ਇਸ ਦੀ ਕੀਮਤ ਦੋ ਸੌ ਰੁਪਏ ਹੈ।